ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਫਾਰਮ ਦੇ ਵਿੱਚ ਕਿਸਾਨ ਭਰਾਵੋ ਆਪਾਂ ਦੋ ਗਾਵਾਂ, ਪਹਿਲੀਆਂ ਗਾਵਾਂ ਲੈ ਕੇ ਆਏ ਹਾਂ। ਇੱਕ ਗਾਂ ਗੱਭਣ ਹੈਗੀ, ਦਸ ਕੁ ਦਿਨ ਰਹਿੰਦੇ ਆ ਸੂਣ ਦੇ, ਅਤੇ ਇੱਕ ਮੰਡੀ 'ਤੇ ਸੂ ਰਹੀ ਸੀ, ਉਹਦਾ ਸੌਦਾ ਕਰਿਆ ਆਪਾਂ। ਗਾਵਾਂ ਦੇਖਣ ਨੂੰ ਚੰਗੀਆਂ, ਜ਼ਿੰਮੇਵਾਰੀ ਵਾਲੀਆਂ ਗਾਵਾਂ ਨੇ। ਪੱਚੀ ਪੱਚੀ ਲੀਟਰ ਤੋਂ ਪਲੱਸ ਦੋਵੇਂ ਗਾਵਾਂ ਨੇਗੀਆਂ। ਅਤੇ ਆਪਣੇ ਫਾਰਮ ਦੀ ਆਪਾਂ ਤੁਹਾਡੀ ਕਿਰਪਾ ਸਦਕਾ, ਤੁਹਾਡੀਆਂ ਦੁਆਵਾਂ ਸਦਕਾ ਸ਼ੁਰੂਆਤ ਕਰੀ ਹੈ। ਸੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ subscribe ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਬਾਕੀ ਕਿਸਾਨ ਭਰਾਵੋ, ਆਪਾਂ ਸਾਰਾ ਖਰਚਾ ਸ਼ੈੱਡ ਵਗੈਰੇ ਦਾ, ਕਿੰਨੀ ਜਗ੍ਹਾ, ਕੀ ਗੱਲਬਾਤ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਹੌਲੀ ਹੌਲੀ। ਅਤੇ ਤੁਹਾਡੀਆਂ ਦੁਆਵਾਂ ਦੀ ਲੋੜ ਹੈ, ਤੁਹਾਡੇ ਆਸ਼ੀਰਵਾਦ ਸਦਕਾ ਹੀ ਆਪਾਂ ਇਹ ਕੰਮ ਕੀਤਾ ਹੈਗਾ। ਸੋ ਇਹ ਵੀ ਨਾਲ ਦੀ ਨਾਲ ਆਪਾਂ ਦੱਸਦੇ ਰਵਾਂਗੇ ਵੀ ਕਿਹੋ ਜਿਹਾ ਧੰਦਾ ਹੈ, ਕਿੰਨਾ ਕੁ ਮੁਨਾਫਾ ਹੈ, ਕਿੰਨਾ ਕੁ ਨੁਕਸਾਨ ਹੈ, ਕੀ ਗੱਲਬਾਤ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਬਾਕੀ ਅੱਗੇ ਆਪਾਂ ਤੁਹਾਨੂੰ ਦੱਸਾਂਗੇ ਕੀ ਗੱਲਬਾਤ ਹੈ ਅਤੇ ਕਿੰਨਾ ਕੁ ਮੁਨਾਫਾ, ਕਿੰਨਾ ਕੁ ਨਫਾ। ਜੇ ਕੋਈ ਗਲਤੀਆਂ ਹੋਈਆਂ ਆਪਾਂ ਤੋਂ ਤਾਂ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਦੇ ਰਹੋ, ਕਿਉਂਕਿ ਆਪਣੀ ਸਮਝ 'ਚ ਕਈ ਵਾਰੀ ਨਹੀਂ ਆਉਂਦਾ। ਆਪਾਂ ਵੀਡੀਓ ਪਾਉਣ ਦਾ ਮਤਲਬ ਹੀ ਇਹ ਹੈ ਵੀ ਕੁਝ ਥੋਥੋਂ ਵੀ ਸਿੱਖੀਏ ਆਪਾਂ ਅਤੇ ਕੁਝ ਆਪਾਂ ਆਪਣੇ ਤੌਰ 'ਤੇ ਜੋ ਕੁਝ ਆਪਾਂ ਕਰ ਰਹੇ ਹਾਂ ਤੁਹਾਡੇ ਨਾਲ ਸ਼ੇਅਰ ਕਰੀਏ। ਸੋ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।